ਕੀ ਹਾਲ ਚਾਲ ਆ ਠੀਕ ਸਾਰੇ? ਤੇ ਆ ਡੱਬੀ ਫਿਰਦੀ ਆ ਵੀ ਅੱਜ ਘਰ ਤੇ ਆਪਣੇ, ਠੀਕ ਆ ਤੀ। ਤੇ ਛੇਤੀ ਛੇਤੀ ਛੱਡੀਏ ਵੀ ਚਿੱਟੀਆਂ ਵਾਲੀ ਨੂੰ, ਦੇਖਦੇ ਹਾਂ ਜੇ ਆਉਂਦੀ ਆ। ਤੇ ਕੱਲ ਤਾਂ ਨਹੀਂ ਵੀ ਬਣਾਇਆ ਬਲੌਗ, ਠੀਕ ਹੈ। ਤੇ ਚਾਬੀ ਆਪਣੀ ਆ ਤੀ। ਕੱਲ ਆਪਾਂ ਗਏ ਸੀਗੇ ਉੱਥੇ ਧਮਤਾਨ ਸਾਹਿਬ, ਠੀਕ ਆ। ਕਿੱਧਰ ਗਈ ਡੱਬੀ? ਚੱਲ ਇਹਨੂੰ ਆਪਾਂ ਛੱਡੀਏ। ਆ ਲਓ ਜੀ ਬਾਬਿਓ, ਇੱਕ ਇਹ ਛੱਡਤੀ, ਠੀਕ ਆ। ਉੱਤੇ ਤੇ ਉਧਰਲੇ ਪਾਸਿਓਂ ਬੱਚਾ ਛੱਡੀਏ ਬਾਈ, ਠੀਕ ਹੈ। ਬਹੁਤ ਗੰਦਾ ਹੋ ਗਿਆ, ਚਲ ਕੋਈ ਨਾ, ਫੇਰ ਬਦਲ ਲਾਂਗੇ। ਆਹ ਦੀ ਬੱਚਾ, ਠੀਕ ਹੈ ਬਾਈ। ਇਹ ਛੱਡਤਾ, ਬੱਚਾ ਵੀ ਛੱਡਤਾ, ਠੀਕ ਹੈ। ਤੇ ਹੁਣ ਕਰਦਾ ਛੇਤੀ ਆਉਂਦੀ ਆ ਵੀ ਡੱਬੀ। ਵੀ ਬੱਚਾ ਬਹੁਤ ਵਧੀਆ ਫਿਰਦਾ ਅੱਜ ਆਪਣਾ, ਠੀਕ ਹੈ, ਪਹਿਲੀ ਝੋਲੀ ਦਾ। ਤੇ ਬਹੁਤ ਵਧੀਆ ਉੱਡਿਆ, ਬਹੁਤ ਉੱਚੇ ਚੜ ਗਿਆ ਸੀ ਹਨਾ। ਉਹ ਚਿੱਟੀਆਂ ਵਾਲੀ ਦੇ ਬਰਾਬਰ ਵਗ ਗਿਆ ਸੀ। ਉਹ ਫਿਰਦੀ ਚਿੱਟੀਆਂ ਵਾਲੀ, ਚਿੱਟੇ ਵਾਲੀ ਹਲਦੀ ਨੀਵੀਂ ਆ ਗਈ, ਠੀਕ ਆ। ਫਿਰ ਤਾਂ ਬੱਚਾ ਬਈ ਇਹ ਵੀ ਚਿੱਟੇ ਵਾਲੇ ਮਾੜਾ ਜਿਹਾ ਉੱਤੇ ਸੀਗਾ, ਇਹ ਹੁਣ ਨੀਵੇਂ ਆ ਗਿਆ, ਪਤਾ ਨਹੀਂ ਕੀ ਪੈ ਗਿਆ ਇਹਨੂੰ ਚੱਕਰ, ਠੀਕ ਹੈ। ਤੇ ਬਾਕੀ ਡੱਬੀ ਉੱਥੇ ਹੀ ਬਹਿ ਗਈ ਬਾਈ, ਠੀਕ ਹੈ, ਜਿੱਥੇ ਉਹਦਾ ਸਥਾਨ ਆ ਰੋਜ਼ ਦਾ। ਇਹ ਤਾਂ ਰਾਤ ਨੂੰ ਹੀ ਹੱਥ ਕਢਾਉਣੀ ਪਊਗੀ, ਐਂ ਨਹੀਂ ਆਉਂਦੀ ਹੈਗੀ ਪਤੰਦਰ ਦੀ, ਠੀਕ ਹੈ। ਆ ਗਿਆ, ਠੀਕ ਆ ਬਾਬਿਓ। ਤੇ ਸਾਡੇ ਦੀ 8 ਵੱਜ ਕੇ 5 ਮਿੰਟ ਤੇ, ਠੀਕ ਹੈ, 15 ਮਿੰਟ ਹੋ ਗਏ ਇਹਨੂੰ ਉੱਡਦੇ ਨੂੰ। ਚਲੋ ਕੋਈ ਨਾ, ਆ ਜਾਊਗਾ। ਤੇ ਮੈਨੂੰ ਇਹਦੇ ਲੱਛਣ ਲੱਗੇ ਜਾਂਦੇ ਨੇ ਵੀ ਪਰਾਂ ਬੈਠੂ ਹੋਏ ਕਿਤੇ ਜਾ ਕੇ, ਠੀਕ ਆ। ਉਹ ਉੱਧਰਲੀ ਕੋਠੀ ਤੇ ਬੈਠੂ, ਡੱਬੀ ਲਵੇ ਉਹ ਆਉਂਦਾ। ਠੀਕ ਆ। ਤੇ ਫੇਰ ਮੁੜ ਆਉਂਦਾ, ਫੇਰ ਵਗ ਜਾਂਦਾ ਉੱਧਰ ਹੀ।
ਜਿਹੜਾ ਦਿਖਾਉਣਾ ਸੀ ਬਲਰ ਹੋ ਗਿਆ। ਕਿੱਧਰ ਗਿਆ? ਇਹ ਤਾਂ ਉੱਡੀ ਜਾਂਦੇ ਨੇ ਤੇ ਆਪਾਂ ਕਬੂਤਰਾਂ ਨੂੰ ਛੋਲੇ ਛੋਲੇ ਪਾਈਏ ਉੱਧਰਲਿਆਂ ਨੂੰ ਵੀ। ਤਾਂ ਹਾਂਜੀ ਬਾਬੇ ਬਈ, ਧੁੱਪ ਚੜ੍ਹਨ ਲੱਗ ਗਈ ਤੇ ਡੱਬੀ ਤਾਂ ਆਈ ਨਹੀਂ ਬਈ, ਠੀਕ ਹੈ। ਤੇ ਦੂਜੇ ਕਬੂਤਰ ਆ ਗਏ, ਠੀਕ ਹੈ ਬਾਬੇ। ਤੇ ਇਹਨਾਂ ਨੂੰ ਕਰੀਏ ਅੰਦਰ ਫਿਰ ਬਾਬੇ ਬਈ। ਤੇ ਡੱਬੀ ਆਪਣੀ ਆ ਗਈ ਬਈ, ਟਾਂਕੀ ਚੜ੍ਹ ਗਈ, ਠੀਕ ਆ। ਆਓ ਬੈਠੀ ਹੈਗੀ ਟੌਰ ਨਾਲ, ਠੀਕ ਹੈ। ਚੜ੍ਹ ਗਈ ਵੀ ਟਾਂਗੀ, ਸ਼ੁਕਰ ਆ ਬਹੁਤ ਬਹੁਤ। ਤੇ ਹੁਣ ਉੱਡੇ ਨਾ ਬਈ, ਬਹੁਤ ਵਧੀਆ ਹੋ ਗਈ, ਠੀਕ ਆ। ਉਹ ਬੈਠੇ ਡੱਬੀ, ਤਿੰਨ ਕਬੂਤਰ ਬੈਠੇ ਨੇ ਆਪਣੇ ਤੇ ਇੱਕ ਡੱਬੀ ਹੋ ਗਈ, ਨੀਲੀ ਡੱਬੀ, ਠੀਕ ਹੈ। ਕਿੰਨੇ ਦਿਨ ਬਾਅਦ ਆਈ ਆ? 3 ਦਿਨਾਂ ਬਾਅਦ, 3 ਡੇ ਆਫਟਰ, ਠੀਕ ਆ ਬਾਬਿਓ। ਹੁਣ ਇਹਨੂੰ ਲਾਉਣ ਦੀ ਕੋਸ਼ਿਸ਼ ਕਿਵੇਂ ਕਰੀਏ, ਆਹੀ ਤਾਂ ਪੰਗਾ ਯਾਰ। ਚਲੋ ਬਾਬਿਓ, ਕਰਦੇ ਆਂ ਕਰਾ ਸ਼ੇਅਰ ਤੁਹਾਡੇ ਨਾਲ ਉੱਤੇ ਜਾ ਕੇ, ਜਾਂ ਤਾਂ ਇਹਦੇ 'ਚ ਵੁੱਟ ਲਾਉਣੀ ਪਊਗੀ, ਬਾਕੀ ਦੇਖੋ। ਇਹ ਬਈ ਯਾਰ, ਇਹ ਉੱਡਣ ਦਾ ਵੀ ਡਰ ਆ, ਠੀਕ ਆ, ਕਿਤੇ ਉੱਡ ਜਾਵੇ, ਠੀਕ ਆ ਬਈ। ਹੁਣ ਕਿਵੇਂ ਫੜੀਏ ਇਹਨੂੰ? ਨਾ ਤਾਂ ਕੋਈ ਹਟ ਜਾਓ, ਜੇ ਮਾੜੀ ਜਿਹੀ ਉੱਧਰ ਜੀ ਹੋ ਜਾਏ ਨਾ, ਫੇਰ ਠੀਕ ਰਹੂ ਕੰਮ। ਬਾਬੇ ਯਾਰ, ਡੱਬੀ ਫੜੀ ਨਹੀਂ ਗਈ ਯਾਰ, ਉੜ ਗਈ ਬਈ। ਆ ਵੀ ਉੜ ਗਿਆ ਆਪਣੇ ਦੋ ਨਾਲ ਹੀ, ਠੀਕ ਆ। ਇਹ ਉੱਥੇ ਜਾ ਕੇ ਫੇਰ ਬੈਠੂ ਬਈ ਹੁਣ। ਕਬੂਤਰੀ ਪੂੰਛ ਤੜਵਾ ਗਈ ਬਈ ਇੱਕ ਵਾਰ, ਠੀਕ ਹੈ, ਪਰ ਹੱਥ ਨਹੀਂ ਆਈ ਪਤੰਦਰ ਦੀ, ਬਹੁਤ ਔਖੀ ਆ, ਠੀਕ ਹੈ। ਚਬੁੱਟੇ ਯਾਰ ਕੱਚੇ ਹੋ ਗਏ ਆਪਣੇ ਹੁਣ, ਪਹਿਲਾਂ ਬਹੁਤ ਪੱਕੇ ਤੀ, ਐਂ ਲੰਘਣ ਨਹੀਂ ਦਿੰਦੇ ਸੀ ਕਬੂਤਰ, ਚਬੁੱਟੇ ਕੱਚੇ ਹੋ ਗਏ ਆਪਣੇ। ਚਲੋ ਬਾਬੇ ਕਰਾਂ ਕਰਦੇ ਆਂ ਸ਼ੇਅਰ ਬਈ, ਦੇਖਦੇ ਆਂ ਜੀ। ਬਾਬੇ ਬਈ, ਡੱਬੀ ਕਬੂਤਰੀ ਵਿਹੜੇ 'ਚ ਆ ਗਈ, ਛੇਤੀ ਛੇਤੀ ਇਹਨਾਂ ਕਬੂਤਰਾਂ ਨੂੰ ਕੱਢ ਦਈਏ ਬਈ। ਇੰਨੇ ਨਾਲ ਹਨਾ, ਨਾਲ ਰਲ ਕੇ ਖੁੱਡੇ ਵਿੱਚ ਵਗ ਜੂਗੀ, ਨਹੀਂ ਫੇਰ ਫੇਰ ਉੱਡ ਜੂਗੀ। ਤੁਹਾਨੂੰ ਮੈਂ ਦਿਖਾਉਣਾ ਕਿੱਥੇ ਬੈਠੀ ਆ। ਉਹ ਬੈਠੀ ਆ ਬਈ, ਉਹ ਬੈਠੀ ਆ।
ਠੀਕ ਹੈ ਬਈ, 3 ਦਿਨ ਹੋ ਗਏ, 3 ਦਿਨਾਂ ਬਾਅਦ ਆਈ ਆ ਵੀ, ਠੀਕ ਹੈ। ਦੇਖ ਲਓ ਕਿੰਨਾ, ਉਹ ਵੀ ਅੱਜ ਭੁੱਖੀ ਹੋਣੀ ਤਾਂ ਕਰਕੇ ਆ ਗਈ ਬਈ। ਹੁਣ ਉਹ ਬਹਿ ਗਈ ਜਾ ਕੇ, ਬੈਠੀ ਆਪਣੇ ਕੋਠੇ ਦੀ ਆ, ਉਹ ਬਹਿ ਗਈ। ਠੀਕ ਆ, ਚਲੋ ਬਾਬੇ ਕਰਦੇ ਆਂ ਕਰਾ ਸ਼ੇਅਰ ਹਨਾ, ਆਪ ਹੀ ਉਤਰ ਜੂਗੀ ਨੀਚੇ ਨੂਚੇ, ਫਿਰ ਕਰਦੇ ਆਂ। ਲਓ ਜੀ ਬਾਬੇ, ਉਹ ਆ ਗਈ ਨੀਚੇ, ਉਹ ਲੱਗ ਰਹੇ ਦਾਣੇ ਖਾਣ। ਠੀਕ ਹੈ, ਉਹ ਦੇਖੋ ਨੀਲੀ ਡੱਬੀ। ਠੀਕ ਆ ਬਈ, ਤੇ ਹੁਣ ਦੇਖਦੇ ਇਹਨੂੰ ਤਾਰਦੇ ਆ, ਉਹ ਸੱਚ ਅੰਦਰ ਕਰਦੇ ਆ। ਦੇਖੋ ਜਦੋਂ ਮੈਂ ਛਤਰੀ ਤੋਂ ਤਾਰ ਰਿਹਾ ਸੀ ਨਾ, ਆਹ ਦੇਖੋ ਇਹਦਾ ਫਰ ਨਿਕਲ ਗਿਆ ਤੀਗਾ ਉੱਤੋਂ, ਮਤਲਬ ਵੀ ਐਂ ਝਪੱਟ ਲਾ ਰਿਹਾ ਤੇ ਉਹਦੀ ਨਿਕਲ ਗਿਆ ਤੀ ਫਰ। ਠੀਕ ਆ ਬਈ, ਤੇ ਕੋਈ ਨਾ ਇਹਨੂੰ ਵੀ ਕੱਢਾਂਗੇ। ਸ਼ਾਹ ਅੱਖੀ ਵਿਚਾਰੀ ਅੰਦਰ ਬੈਠੀ ਆ, ਕਿੱਧਰ ਗਈ? ਆ ਬੈਠੀ ਹੈਗੀ। ਤੇ ਉਹ ਉਧਰ ਬੱਚੇ ਵਧੀਆ ਹੋ ਗਏ ਹਨਾ, ਤੇ ਉਹ ਜੋੜੀ ਵਾਪਸ ਚਲੀ ਜਾਊਗੀ ਆਪਣੀ ਆਹ ਵਾਲੀ। ਠੀਕ ਆ, ਉਹ ਖਾਣ ਲੱਗ ਰਹੇ ਨੇ ਦਾਣੇ ਜਿਨ੍ਹਾਂ ਦੇ ਬੱਚੇ ਨੇ ਹਨਾ। ਬਸ ਇਹ ਦੇ ਦਾਂਗੇ। ਦੇਖੋ ਕਿਵੇਂ ਗਰਦਨ ਫਲਾਈ ਆ ਡੱਬੀ ਨੇ। ਦੇਖਦੇ ਆਂ ਵੀ ਫੜ ਕੇ ਇਹਨੂੰ, ਜੇ ਫੜੀ ਜਾਂਦੀ ਹੈ ਤਾਂ ਠੀਕ ਹੈ। ਤਾਂ ਲਓ ਜੀ ਬਾਬਿਓ, 2-3 ਦਿਨਾਂ ਦੀ ਮਿਹਨਤ ਆਪਣੀ ਚੱਲੀ ਰਹੀ, ਠੀਕ ਹੈ, ਇਹਨੂੰ ਫੜਨ ਦੀ। ਅੱਜ ਇਹ ਆ ਗਿਆ ਹੱਥ, ਠੀਕ ਆ, ਆਪਦੇ ਆਪ ਹੀ ਆਈ ਆ, ਬਾਹਲੀ ਖੇਚਲਾ ਵੀ ਨਹੀਂ ਕਰੀ ਆਪਾਂ ਨੇ। ਠੀਕ ਆ, ਆ ਬੈਠੀ ਆ ਤੁਹਾਡੇ ਸਾਹਮਣੇ, ਦੇਖ ਲਓ, ਆ ਗਈ ਬਈ। ਅੱਜ ਲਿਖ ਦਾਂਗੇ ਥੰਬਨੇਲ ਤੇ 3 ਡੇ ਆਫਟਰ, ਅੱਗੇ ਲਿਖ ਦਾਂਗੇ ਕੁਛ, ਠੀਕ ਹੈ। ਤੇ ਬਾਬੇ ਅੱਜ ਆ ਗਈ ਬਈ, ਠੀਕ ਹੈ। ਤੇ ਹੁਣ ਇਹਨਾਂ ਨੂੰ ਟਰੇ 'ਚ ਦਾਣੇ ਰੱਖ ਦਿੰਨੇ ਆ, ਤੇ ਕੱਲ੍ਹ ਨੂੰ ਪੇਪਰ ਪੂਪਰ ਕਰਕੇ, ਠੀਕ ਆ, ਪੇਪਰ ਕਰ ਆਵਾਂਗੇ ਸਕੂਲੋਂ, ਫਿਰ ਆ ਕੇ ਇਹਨੂੰ ਜਾਲ 'ਚ ਕੱਢਾਂਗੇ। 2 ਦਿਨ ਜਾਲ 'ਚ ਪਾਵਾਂਗੇ, ਠੀਕ ਆ। ਤੀਜੇ ਦਿਨ ਇਹਨੂੰ ਖੁੱਲ੍ਹਾ ਛਤਰੀ ਤੇ, ਨਾ ਸੱਚ ਤੀਜੇ ਦਿਨ ਬੰਨ੍ਹਣੀ ਆ, ਚੌਥੇ ਦਿਨ ਖੁੱਲ੍ਹਾ ਛੱਡਾਂਗੇ ਬਈ, ਠੀਕ ਆ। ਤੇ ਪੈਰ ਧੋ ਲਈਏ, ਖੜ੍ਹ ਜਾਓ, ਗੰਦੇ ਹੋ ਗਏ। ਤੇ ਉਹ ਫਿਰਦੇ ਨੇ ਬਈ ਇੱਧਰ, ਇਹ ਵੀ ਕਰਤੇ। ਤੇ ਹੁਣ ਦਾਣੇ ਲਿਆਉਣੇ ਚੱਕ ਕੇ, ਨਾਲੇ ਇਹਨਾਂ ਨੂੰ ਪਾਉਣੇ, ਨਾਲ ਉਹਨਾਂ ਨੂੰ ਪਾਉਣੇ। ਤਾਂ ਬਾਬੇ ਉਹ ਹੁਣ ਸਾਰਾ ਹੁਣ ਠੀਕ ਆ ਕੰਮ, ਹੁਣ ਸਾਰੇ ਪਾਸਿਓਂ ਜਮੀ ਕੋਈ ਘਾਟ ਨਹੀਂ ਰਹੀ, ਕੋਈ ਕਬੂਤਰ ਨਹੀਂ ਘੱਟ, ਸਾਰੇ ਹੋ ਗਏ ਪੂਰੇ, ਠੀਕ ਆ। ਦਾਣੇ ਦੂਣੇ ਪਾ ਤੇ, ਪਾਣੀ ਵੀ ਬਦਲ ਕੇ ਪਾਤਾ ਉੱਧਰ, ਸਾਰਾ ਕੁਛ ਹੋ ਗਿਆ ਬਈ, ਠੀਕ ਹੈ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਐ ਬਾਏ ਬਾਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।